ਕੱਢ ਪੈਰ
ਕਰੋ ਚੈੱਕ।
ਆ ਸੀ ਇਹਦੇ ਕੋਲੇ।
ਉਤਰ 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 ਉਤਰ
ਗਾਂਡ ਤੇ ਮਰੂੰਗਾ ਉੱਤਰ ਥੱਲੇ ਮਾਰਾਂਗੇ ਥੱਲੇ ਉਤਰੇਗਾ।
ਉਤਰ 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 ਉਤਰ। ਲੈ ਜੀ, ਆ ਕਾਕੇ, ਆ
ਚਾਬੀ ਕਾ ਚਾਬੀ ਕੱਢ ਦੀ।
ਕੱਢ ਲਈ, ਕੱਢ ਲਈ ਚਾਬੀ, ਕੱਢ ਲਈ,
ਫੜ, ਮਾਰ ਵੀਡੀਓ ਬਣਾ।
ਆ ਖੋਲੀ।
ਤੈਨੂੰ ਪਤਾ ਮੈਂ ਚਾਬੀ ਕੱਢਣੀ।
ਕੱਢ ਲਈ, ਕੱਢ ਲਈ, ਕੱਢ ਲਈ।
ਲਓ ਜੀ,
ਨਾ ਕਿੱਧਰ ਆ?
ਮੈਂ ਗਾਂਡ ਤੇ ਮਾਰੂ ਤੈਨੂੰ, ਮੈਂ ਦੱਸਾਂ ਗੱਲ।
ਓਏ ਓਏ ਭੈਣ ਚਦਾਉਣ ਜਾਂਦੇ ਤੁਸੀਂ। ਆਹ ਛੋਟੇ ਜਵਾਕਾਂ ਨੂੰ ਗਾਲਣ ਦਾ ਦੇਖੋ। ਇੱਧਰ ਕਰ ਲਾ, ਇੱਧਰ ਲਿਆਓ। ਆਰੇ ਬਾਬਾ ਗੋਲੀ ਨਾ ਜਾ ਲਿਆ।
ਚੱਲ ਥੱਲੇ ਉਧਰ, ਉਧਰ ਚੱਲ, ਚੱਲ ਉਧਰ, ਚੱਲ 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 ਉਧਰ।
ਇਹ ਤੇਰੀ ਮਾਂ ਦੀ ਲੰਨ ਲੈਣ ਜਾਣਾ ਕਾਕੇ।
ਭੈਣ ਦੇ ਲੌੜਿਆ,
ਇੱਧਰ ਲਿਆ, ਇੱਧਰ ਲਿਆ।
ਉਹ ਤੂੰ ਚੱਲ ਉਧਰ।
ਸਿੱਟਣ ਮੁੜ ਕੇ
ਆਹ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੀਆਂ ਜਿਹੜੀਆਂ ਤਰੀਕਾਂ ਨੇ। ਸੀਰਾ ਬਾਈ, ਆ ਜਾਓ, ਮੁੰਡੇ ਨੂੰ ਕੌਣ ਬੋਲ।
ਆਜੋ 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 ਆਜੋ।
ਆ ਕੱਢ ਯਾਰ ਕੈਪਸੂਲ, ਭੈਣ ਦੀ ਬੁੰਡ ਮਾਰੀ।
ਭੱਜਿਆ ਮੈਂ ਇੱਕ ਹੋਰ ਕਰ ਦੂੰ ਭੈਣ ਚੋਦਾਂ ਦੇ।
ਸਾਡੇ ਪੰਜਾਬ ਦੀ ਜਵਾਨੀ ਨੂੰ ਇਹਨਾਂ ਨੇ ਬਰਬਾਦ ਕਰਤਾ। ਆਹ ਕੈਪਸੂਲ ਦੇਖੋ, ਟਰਮਾਡੋਲ। ਆਹ ਕਿਹੜੀ ਗੋਲੀ ਹੈ ਇਹ?
ਟਰਮਾਡੋਲੀ ਆ, ਟਰਮਾਡੋਲੀ ਆ।
ਆਹ ਟਰਮਾਡੋਲ ਗੋਲੀ ਦੇਖੋ।
ਖਾਲਸਾ ਜੀ, ਭਰਾਵਾ, ਇਹਨਾਂ ਹੁਣ ਰੱਖ ਲਓ ਪਏ ਰਹਿਣ ਦੇ। ਅੱਜ ਤੋਂ ਮੁੜ ਕੇ ਨਾ ਚੱਕੇ, ਨਾ
ਅਸੀਂ ਬੁੰਡ ਲੈਣੇ ਆ, ਭੈਣ ਦੀ ਲੌੜਾ ਦੇ।
ਆਹ ਦੇਖੋ, ਆਹ ਦੇਖੋ,
ਚੱਕੀਏ ਤੂੰ ਮੁੜ
ਆ ਮੋਮੋ ਟੱਲ।
ਇਹ ਮੋਮੋ ਟੈਲ ਹੈ ਕਿ ਕਿਹੜੀ ਟੈਲ ਹੈ? ਆਹ ਦੇਖੋ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਸਾਰੀ।
ਉਹ ਭਰਾਵਾ, ਖਾਂਦੇ ਆ ਤੂੰ
ਓਏ
ਲੌੜਾ ਵੇਚਦੇ ਹੋ।
ਇਧਰੋਂ ਥੱਪਾ ਦੇ ਆਪਣੇ ਖਾ ਲਾ ਭਰਾਵਾ,
ਖੜ ਜਾ, ਖੜ ਜਾ, ਖੜ ਜਾ। ਆ ਦੇ
ਬਾਈ ਆ ਵੀਡੀਓ ਬਣਾਈ, ਖੜ ਜਾ, ਆ ਵੀਡੀਓ ਬਣਾਈ, ਖੜ
ਹੋਰ ਕਰੀਏ ਕੀ ਬਾਹਰ ਚ।
ਵੀਡੀਓ ਬਣਾਈ, ਵੀਡੀਓ ਬਣਾਈ ਬਈ।
ਜਾ, ਖੜ ਜਾ ਇਹਨਾਂ। ਬਾਈ ਬਾਈ ਆ ਫੜੀ ਫੋਨ, ਆ ਫੋਨ ਫੜੀ।
ਖੜ ਜਾ, ਤੈਨੂੰ ਨਾਲ ਲਿਆਉਣੇ ਆ ਭੈਣ ਚੋਦੋ ਤੁਸੀਂ ਪੱਟ ਤੇ।
ਓਏ ਓ ਖਾਲਸਾ ਜੀ, ਬਾਹਰ ਚ ਆ ਖਾਣਾ
ਫੜੇ, ਮਾਰਨਾ ਮਾਰਨਾ ਮਾਰਨਾ। ਇਹ ਆ ਟਰਮਾਡੋਲ।
ਆ ਖਾਣ ਇਹ ਖਾਣ ਵਾਸਤੇ ਆ।
ਖੜ ਜਾ ਯਾਰ, ਖੜ ਜਾ, ਖੜ ਜਾ ਕਾਕੇ ਯਾਰ, ਖੜ ਜਾ ਯਾਰ, ਖੜ ਜਾ ਯਾਰ।
ਮਾਰ ਮਾਰ ਮਾਰ।
ਜਵਾਕ ਨਾਲੇ ਰੋਟੀ ਕਿੱਥੋਂ ਖਾਈਏ? ਖਾਲਸਾ ਜੀ, ਬਾਹਰ ਚ।
ਹਾਂ, ਰੋਟ ਰੋਟੀ ਬੜਾ ਗੋਲੀਆਂ ਖਾ ਕੇ ਵੇਚਣੀ ਆ ਯਾਰ।
ਆ ਜਵਾਕ ਮਾਰ ਕੇ ਖਾਣੇ।
ਅਸੀਂ ਭੈਣ ਤੋਂ ਰੋਜ਼। ਆਹ ਟਰਮਾਡੋਲ ਦੇਖੋ, ਪੰਜਾਬ ਦੀ ਜਵਾਨੀ ਨੂੰ ਦੇਖੋ ਕਿਵੇਂ ਵਧਾਵਾ ਦੇ ਰਹੇ ਆ ਇਹ। ਆਹ ਟਰਮਾਡੋਲ ਆ ਗਈਆਂ। ਇਹ ਚ ਕੀ ਹੈ
ਫੜ ਕੇ ਰੱਖ ਨੂੰ, ਭੱਜਣ ਭੱਜਣ ਦੀ ਕੋਸ਼ਿਸ਼ ਕਰੀ ਉਹਦਾ ਹਿਸਾਬ ਲਾ ਲਿਓ।
ਬਾਈ? ਕੀ ਜਣਿਆਂ ਨੂੰ ਹੱਥ ਪਾਓ ਯਾਰ। ਆ ਆ ਗਏ ਸਿਗਨੇਚਰ
ਬਾਈ ਇਹਨਾਂ ਨੂੰ ਭੱਜਣ ਨਹੀਂ ਦੇਣਾ ਹੈਗਾ।
ਉਹ ਵੀਰਾ ਯਾਰ, ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਹਿਣਾ, ਤੁਸੀਂ ਤੂੰ ਆਹ ਕਰ ਲੋ ਯਾਰ, ਮਾਰੋ ਤਾਂ
ਕੈਪਸੂਲ, ਮਾਰਾਂਗੇ।
ਮਾਰ ਵਾਲੀ ਹੱਕਦਾਰ ਹੋ ਤੁਸੀਂ। ਆ ਤੁਸੀਂ ਆ ਤਾਂ ਤੇਰੇ ਇੱਕ ਵੱਜੇ, ਤੁਸੀਂ ਜਵਾਕ ਮਾਰੀ ਜਾਂਦੇ ਹੋ।
ਇਹ ਖੜ ਜਾ, ਆਹ ਸਿਗਨੇਚਰ ਆ ਗਏ ਦੇਖੋ।
ਨਹੀਂ ਤੂੰ ਆਂਦਾ ਕੋਈ ਨਾ ਜਵਾਕ ਨੇ ਕੋਈ ਨਹੀਂ ਸਾਡੇ ਕੋਲ ਜਾ ਰਿਹਾ
ਆ ਕੀ ਆ, ਆ ਕੀ ਆ, ਆਹ ਕੀ ਹੈਗਾ?
ਇਹ ਇਹ ਸਿਗਨੇਚਰ, ਆਹ
ਜੇ ਨਹੀਂ ਤੇ
ਫੇਰ ਕੌਣ ਖਾਂਦਾ ਇਹ?
ਸਿਗਨੇਚਰ, ਆਹ ਸਿਗਨੇਚਰ,
ਇਹ ਤੂੰ ਕੱਲਾ ਖਾਏਂਗਾ ਇਹਨਾਂ ਨੂੰ?
ਇਹ ਤਾਂ ਅਸੀਂ ਵੀ ਖਾਂਦੇ ਆ, ਫਿਰ ਬੰਦੇ ਖਾਂਦੇ ਨਹੀਂ, ਗਰੀਬ ਬੰਦੇ
ਆਹ ਸਿਗਨੇਚਰ। ਇਹ ਇੰਨਾ ਤੂੰ ਕੱਲਾ ਖਾਨਾ, ਤੂੰ ਪੰਜਵੇਂ ਦਿਨ ਲਿਆ ਕੇ ਇਹ ਗੋਲੀਆਂ ਵੇਚਦਾ। ਮੈਨੂੰ ਬਾਰ-ਬਾਰ ਫੋਨ ਆ ਰਹੇ ਸੀ ਇਹਨਾਂ ਦੇ ਪਿੰਡੋਂ, ਇਹ ਜਵਾਕਾਂ ਨੂੰ ਲਿਆ ਲਿਆ ਸ਼ਰੇਆਮ ਵੇਚਦਾ ਯਾਰ। ਆਹ ਦੇਖੋ, ਆਹ ਦੇਖ, ਆਹ ਭੈਣ ਚੋ ਦੇਖੋ, ਤੁਹਾਡੇ ਜਵਾਕਾਂ ਦੀਆਂ ਲਿਆ ਲਿਆ ਤੁਹਾਡੇ ਜਵਾਕਾਂ ਨੂੰ ਜ਼ਹਿਰ
ਆਹਾ
ਮਾੜੀ ਆ ਜਮਾ ਬਾਈ, ਆਹ ਭੁੱਖੇ ਮਰਦੇ, ਕੀ ਕਰੀਏ?
ਖਵਾਉਂਦਾ।
ਹੱਥ ਲੱਗ ਗਿਆ ਸੀ, ਲੱਤ ਗਲ ਗਈ ਸੀ।
ਓ ਯਾਰ ਜੇ ਭੁੱਖੇ ਮਰ।
ਬਈ ਜਵਾਕ ਮਾਰਨੇ ਆ, ਜਵਾਕ ਮਾਰਨੇ ਆ।
ਨਹੀਂ, ਇੱਕ ਮਿੰਟ, ਮੇਰੀ ਬਾਂਹ ਤੇ ਮੈਂ ਭੱਜਦਾ ਨਹੀਂ ਯਾਰ।
ਹਾਂ,
ਭੱਜੇਗਾ ਤਾਂ ਕਿੱਧਰ ਛੱਡਣਗੇ
ਮੇਰੀ ਗੱਲ ਹੁਣ ਲੈ ਯਾਰ, ਕੋਈ ਗਾਂ ਤਾਂ ਦੇਖ, ਲੱਤ ਗਲ ਗਈ ਸੀ ਸਾਰੀ।
ਆ ਨੇੜੇ ਲਿਆ, ਨੇੜੇ ਲਿਆ। ਹਾਂ ਹਾਂ ਹਾਂ।
ਨਸ਼ਾ ਵੇਚਣਾ,
ਤਾਈਓ ਤਾਂ ਗਲੀ ਪਈ ਆ।
ਮੇਰਾ ਮੇਰੇ ਤਾਂ ਬਾਹ ਕਰਦੇ ਆ।
ਸਬਜ਼ੀ ਲਾ ਲੈ ਯਾਰ, ਤੂੰ ਸਬਜ਼ੀ ਲਿਆ ਕੇ ਵੇਚ ਲੈ,
ਕਰਾਉਣਾ
ਆ ਪਿਆ ਭੈਣ ਚੜਾਵੇ ਜਿਹੜਾ ਮੁੜ ਕੇ ਚੱਕੇ, ਹੋਰ ਦੱਸੋ।
ਨਾ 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 ਨਾ।
ਸਬਜ਼ੀ ਲਿਆ ਕੇ ਵੇਚ ਲੈ।
ਹੁਣ ਬਾਈ ਇੱਕ ਨੰਬਰ ਮੈਂ ਆ ਕਰੀ,
ਓ ਯਾਰ, ਤੁਸੀਂ ਇੱਕ ਵਾਰ ਤਾਂ
ਮਿਹਨਤ ਕਰ ਲਓ,
ਫੋਨ ਕਰ, ਸੌ ਨੰਬਰ ਕਾਲ ਤੇ ਫੋਨ ਕਰ, ਸੌ ਨੰਬਰ ਤੇ
ਬੋਲਦੇ ਹੋ, ਬਖਸ਼ੀ ਦੇਣਾ ਹੋਵੇ ਤੁਸੀਂ ਕਹਿੰਦਾ
ਮਿਹਨਤ
ਕਾਲ ਕਰ।
ਆ ਲੋ।
ਕਰ ਲਓ, ਮਿਹਨਤ ਕਰ ਲਓ।
ਇਹ ਜਦੋਂ ਛੇ, ਪਤਾ ਕੀ ਹੈ ਬਾਬਾ, ਜਦੋਂ ਸਾਲ ਭਰ ਅੰਦਰ ਲਾਇਆ ਆ, ਜਮਾ ਅਗਲਾ ਜੂ ਬਾਬਾ।
ਮਿਹਨਤ ਕਰ ਲੈਣੀ ਤੂੰ, ਮੁੜ ਕੇ ਉਹ ਨਹੀਂ ਕਰਦੇ। ਹੋਰ ਦੱਸ ਟੈਕਸੀ ਦਾ ਟੈਕਸੀ ਦੀ ਗੱਲ ਹੁਣ ਲੈ, ਮੇਰੀ ਗੱਲ ਹੁਣ ਆ ਪਿਆ।
ਮੈਂ ਤਾਂ ਕੋਈ ਸਮਝੌਤਾ ਨਹੀਂ ਬਾਬਾ, ਮੈਨੂੰ ਤਾਂ ਲੱਖਾਂ ਦਿੰਦੇ ਸੀ, ਮੈਂ ਤਾਂ ਉਦੋਂ ਨਹੀਂ ਵਿਕਿਆ, ਇਹ ਤਾਂ ਫੇਰ ਫੁੱਦੂ ਚੀਜ਼ਾਂ ਨੇ।
ਓ ਫਿਰ ਮੇਰੀ ਗੱਲ ਤਾਂ ਹੁਣ ਲੈ ਯਾਰ।
ਵੀਰੇ ਬਾਈ।
ਹਾਂ, ਸੌ ਨੰਬਰ ਕਰ ਦੇ।
ਕੋਈ ਉਹ ਨਹੀਂ ਕਰਦਾ ਮੈਂ।
ਹੈਲੋ।
ਹੱਥ ਬੰਨ ਕੇ ਬੇਨਤੀ ਆ, ਠੀਕ ਹੈ ਫੜ ਬਾਈ। ਸਿੱਖ ਦੀ ਸਿੱਖ ਦਾ ਮਦਦ ਕਰਦੇ ਹੀ ਆ ਯਾਰ।
ਸਾਨੂੰ ਤੀਜੇ ਦਿਨ ਫੋਨ ਆ ਜਾਂਦਾ ਵੀ ਤੁਸੀਂ ਪੰਜਵੇਂ ਦਿਨ ਲੈ ਕੇ ਆਉਣਾ ਇੰਨਾ ਮਾਲ ਤੁਸੀਂ।
ਕੌਣ ਇਹ?